ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੂਲੇ ਖੱਤਰੀ ਦਾ ਉਧਾਰ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਇਹ ਜਿਹੜਾ ਮੂਲਾ ਖੱਤਰੀ ਸੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਬੇਮੁਖ ਹੋ ਗਿਆ ਸੀ। ਬੇਮੁਖ ਹੋਣ ਕਰਕੇ ਮੂਲੇ ਖੱਤਰੀ ਨੂੰ ਸਾਪ ਲੜ ਗਿਆ ਤੇ ਮੂਲਾ ਖੱਤਰੀ ਪੂਰਾ ਹੋ ਗਿਆ, 84 ਦੇ ਗੇੜੇ ਵਿੱਚ ਬਹਿ ਗਿਆ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਦੇਸ਼ ਵਿੱਚ ਆਏ ਤਾਂ ਇੱਕ ਦਿਨ ਸ਼ਿਕਾਰ ਖੇਡਦੇ ਖੇਡਦੇ ਇਸ ਸਥਾਨ ਤੇ ਆਏ। ਦਸਵੇਂ ਪਿਤਾ ਨੂੰ ਇੱਕ ਖਰਗੋਸ਼ ਸਿਆ ਨਜ਼ਰ ਆਇਆ। ਮਹਾਰਾਜ ਨੇ ਖਰਗੋਸ਼ ਤੇ ਤੀਰ ਚਲਾਈ, ਖਰਗੋਸ਼ ਪੂਰਾ ਹੋ ਗਿਆ। ਨਾਲ ਆਏ ਸਿੰਘ ਬੇਨਤੀ ਕਰਨ ਲੱਗੇ, ਮਹਾਰਾਜ ਤੁਹਾਨੂੰ ਸ਼ਿਕਾਰ ਕਰਨਾ ਸੀ ਤਾਂ ਕੋਈ ਵੱਡੇ ਸ਼ੇਰਾਂ ਦਾ ਸ਼ਿਕਾਰ ਕਰਦੇ, ਇਹੋ ਜਿਹਾ ਛੋਟਾ ਜਿਹਾ ਸਿਆ ਮਾਰ ਕੇ ਤੁਸੀਂ ਚੰਗਾ ਨਹੀਂ ਕੀਤਾ। ਦਸਵੇਂ ਪਿਤਾ ਫਰਮਾਉਣ ਲੱਗੇ, ਆਪਾਂ ਨੂੰ ਸ਼ਿਕਾਰਾਂ ਦੀ ਤਾਂ ਕੋਈ ਲੋੜ ਨਹੀਂ, ਇਹ ਤਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ, ਜੋ 84 ਲੱਖ ਜੂਨ ਭੋਗ ਰਿਹਾ ਸੀ, ਹੁਣ ਆਪਾਂ ਇਹਦਾ ਉਧਾਰ ਕਰ ਰਹੇ ਨੇ।
ਇਹ ਜੀ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਤੇ ਸਾਹਮਣੇ ਸਰੋਵਰ ਬਣਿਆ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਗੁਰਦੁਆਰਾ ਸ਼ਿਕਾਰਘਾਟ ਦੇ ਨਾਲ ਹੀ ਇੱਦਾਂ ਥੋੜ੍ਹੀਆਂ ਦੁਕਾਨਾਂ ਜਿਹੀਆਂ ਬਣੀਆਂ, ਉੱਥੇ ਖਾਣ ਨੂੰ ਬਹੁਤ ਕੁਛ ਲੱਗਾ ਆ। ਪਾਪੜ ਆ, ਪਕੌੜੇ ਜਿਹੇ ਆ, ਕਿੰਨਾ ਕੁਛ ਆ ਖਾਣ ਨੂੰ, ਮਤਲਬ ਉੱਚੀ ਥਾਂ 'ਤੇ ਆ ਇਹ ਗੁਰਦੁਆਰਾ ਸਾਹਿਬ। ਬਾਬਾ ਜੀ ਫੋਟੋ ਖਿੱਚਦੇ ਹੋਏ। ਇੱਦਾਂ ਦੀ ਇਮਾਰਤ ਇੱਥੇ ਰੈਡੀ ਹੁੰਦੀ ਆ। ਇਹ ਹੈ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ, ਜੋ ਕਿ ਹਜੇ ਤਿਆਰ ਹੁੰਦਾ ਪਿਆ ਤੇ ਹੁਣ ਅਸੀਂ ਅੰਦਰ ਦੇਖਣ ਚੱਲੇ ਹਾਂ। ਬਸ ਆਹੀ ਕੁਛ। ਵੀਰ ਹੁਣੀ ਮਿਲੇ ਆਪਾਂ ਨੂੰ ਤਰਨ ਤਾਰਨ ਸਾਹਿਬ ਤੋਂ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਨਾਨਕਸਰ ਸਾਹਿਬ। ਇੱਧਰ ਗੁਰੂ ਕਾ ਲੰਗਰ ਹੈ। ਠੰਡਾ ਬਹੁਤ, ਮੌਸਮ ਬਹੁਤ ਵਧੀਆ, ਬੱਦਲ ਮਤਲਬ ਵਧੀਆ ਬਣੇ।
ਆਏ ਸੀ ਹਨਾ, ਇੱਥੇ ਉਦੋਂ ਆਈਆਂ ਸੀਗੀਆਂ। ਆਹ ਤਲਾਬ ਹੁਣ ਬਣ ਗਿਆ ਤਲਾਬ ਬਣਾ ਤਾ,
ਕਿਉਂ ਕੱਟੀ ਜਾਂਦੇ ਹੁਣ? ਆਹੋ।
ਤਲਾਬ ਬਣ ਗਿਆ। ਗੁਰਦੁਆਰਾ ਕਿੱਡਾ ਵੱਡਾ ਸਾਮਾਨ। ਪਾਣੀ ਸਾਫ਼ ਨਹੀਂ ਲੱਗ ਰਿਹਾ।
ਹਾਂਜੀ, ਪਾਣੀ ਗੰਦਾ ਹੀ ਆ, ਹਾਂਜੀ।
ਮੈਂ ਮੱਛੀਆਂ ਆਇਆ ਸਰੋਵਰ ਦੇ। ਬਾਬਾ ਨਾਮ ਸਿੰਘ ਜੀ ਦੇ ਨਾਮ ਧਾਰ ਸਾਰਾ ਰੜੀ ਦੀ ਜਾਨ।
ਆਦੇ ਤਾਂ ਵਿੱਚ।
ਮਿੱਟੀ ਵਿੱਚ ਪੱਥਰ ਵਾ ਨਿੱਕੇ ਨਿੱਕੇ।
ਆਵੇ ਪੱਥਰ ਨਿੱਕੇ ਨਿੱਕੇ ਆ ਸਾਰੇ।
ਹਾਂਜੀ।
ਨਾਨਕ ਦੇਵ ਜੀ ਨੇ ਜੀ ਕੋਹੜੀ ਦਾ ਕੋਹੜ ਦੂਰ ਕਰਦੇ ਹੋਏ। ਤੇ ਲੋਕੀ ਪਾਉਂਦੇ ਹੈ ਨਾ ਕੋਈ ਪ੍ਰਸ਼ਾਦ ਪ੍ਰਸ਼ਾਦ ਆਦੋ ਆਏ।
ਹਾਂਜੀ।
ਜੀ ਕਾ ਖਾਲਸਾ। ਆਪ ਸੰਗਤਾਂ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਦੇ ਦਰਸ਼ਨਾਂ ਲਈ ਆਏ ਹੋ। ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਦਿਆਂ ਆਪ ਜੀ ਨੂੰ ਬੇਰੀ ਸਾਹਿਬ ਦੇ ਦਰਸ਼ਨ ਹੋਣਗੇ। ਇਸ ਬੇਰੀ ਹੇਠਾਂ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ 9 ਦਿਨ 9 ਰਾਤਾਂ ਤੇ 9 ਘੜੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਲੱਗਦਾ ਇਸ ਧਰਤੀ ਤੇ ਜਲ ਦੀ ਬਹੁਤ ਘਾਟ ਹੈ, ਜਲ ਕਿਤੇ ਨਜ਼ਰ ਨਹੀਂ ਆ ਰਿਹਾ। ਗੁਰੂ ਨਾਨਕ ਦੇਵ ਜੀ ਨੇ ਹੁਕਮ ਕੀਤਾ, ਭਾਈ ਰਬਾਬ ਵਜਾ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਲ ਬਹੁਤ ਮਿੱਠਾ ਹੈ। ਗੁਰੂ ਜੀ ਨੇ ਫਰਮਾਇਆ, ਭਾਈ ਇਹ ਧਰਤੀ ਦੇਵਤਿਆਂ ਦੀ ਹੈ, ਇਸ ਕਰਕੇ ਜਲ ਮਿੱਠਾ ਹੈ। ਗੁਰੂ ਜੀ ਤੇ ਭਾਈ ਮਰਦਾਨਾ ਜੀ ਬਚਨ ਵਿਲਾਸ ਕਰ ਰਹੇ ਸਨ। ਇੰਨੇ ਨੂੰ ਇੱਕ ਕੋਹੜੀ ਆਇਆ। ਕੋਹੜੀ ਨੇ ਆਣ ਕੇ ਬੇਨਤੀ ਕੀਤੀ, ਸੱਚੇ, ਜਿਸ ਤਰ੍ਹਾਂ ਆਪ ਜੀ ਨੇ ਇਸ ਧਰਤੀ ਨੂੰ ਜਲ ਦੀ ਬਖਸ਼ਿਸ਼ ਕੀਤੀ ਹੈ, ਮੇਰਾ ਵੀ ਦੁੱਖ ਦੂਰ ਕਰੋ, ਮੈਂ ਬਹੁਤ ਦੁਖੀ ਹਾਂ। ਗੁਰੂ ਜੀ ਨੇ ਉਸ ਕੋਹੜੀ ਨੂੰ ਜਲ ਨਾਲ ਇਸ਼ਨਾਨ ਕਰਵਾਇਆ ਤੇ ਜਲ ਛਕਾਇਆ। ਉਸ ਕੋਹੜੀ ਦਾ ਕੋਹੜ ਦੂਰ ਹੋ ਗਿਆ। ਕੋਹੜੀ ਨੇ ਫਿਰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਜੀ ਨੇ ਜਿਸ ਤਰ੍ਹਾਂ ਮੇਰਾ ਦੁੱਖ ਦੂਰ ਕੀਤਾ ਹੈ, ਇੱਥੇ ਆਉਣ ਵਾਲੀਆਂ ਇਸੇ ਤਰ੍ਹਾਂ ਹੋਰ ਵੀ ਸੰਗਤਾਂ ਦੇ ਦੁੱਖ ਦਰਦ ਦੂਰ ਹੋਇਆ ਕਰਨ। ਆਪ ਕਿਰਪਾ ਕਰੋ, ਇਸ ਸੋਮੇ ਨੂੰ ਸਰੋਵਰ ਦਾ ਵਰ ਬਖਸ਼ੋ। ਗੁਰੂ ਜੀ ਨੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਿਆ ਅਤੇ ਹੋਰ ਵੀ ਵਰ ਬਖਸ਼ੇ। ਜਿਵੇਂ ਕਿਸੇ ਘਰ ਵਿੱਚ ਧੀ ਪੁੱਤ ਨਾ ਹੋਵੇ, ਦੁੱਖ ਰੋਗ ਲੱਗਾ ਹੋਵੇ, ਇਸ ਸਰੋਵਰ ਵਿੱਚ ਆ ਕੇ ਇਸ਼ਨਾਨ ਕਰੇ, ਅਰਦਾਸ ਬੇਨਤੀ ਕਰਵਾਵੇ, ਮੂਲ ਮੰਤਰ ਸਾਹਿਬ ਦਾ ਜਾਪ ਕਰੇ, ਸਤਿਗੁਰੂ ਜੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਇਸ ਸਰੋਵਰ ਦੀ ਇੱਕ ਹੋਰ ਵਿਸ਼ੇਸ਼ਤਾ ਹੈ, ਇਸ ਸਰੋਵਰ ਵਿੱਚ ਜਲ ਬਾਹਰੋਂ ਨਹੀਂ ਪਾਇਆ ਜਾਂਦਾ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਲਹਿਰਾਂ ਦੇ ਰੂਪ ਵਿੱਚ ਜਲ ਪੈ ਰਿਹਾ ਹੈ। ਸਰੋਵਰ ਦੀ ਅਤੇ ਦਰਬਾਰ ਸਾਹਿਬ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲਿਆਂ ਨੇ ਸੇਵਾ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਸੇਵਾ ਕਰਵਾਈ। ਹੁਣ ਦੇ ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਸੇਵਾ ਕਰਵਾ ਰਹੇ ਹਨ। ਸੰਗਤਾਂ ਦੇ ਭਲੇ ਵਾਸਤੇ ਮਹਾਂਪੁਰਖਾਂ ਨੇ ਕਾਰ ਸੇਵਾ ਦੀ ਟੋਕਰੀ ਰੱਖੀ ਹੈ। ਸੋ ਆਪੋ ਆਪਣੀਆਂ ਕਿਰਤ ਕਮਾਈਆਂ ਵਿੱਚੋਂ ਤੁਸੀਂ ਵੀ ਹਿੱਸਾ ਪਾਓ, ਆਪੋ ਆਪਣੀਆਂ ਕਿਰਤ ਕਮਾਈਆਂ ਸਫਲ ਕਰੋ। ਗੁਰੂ ਕਾ ਲੰਗਰ ਚੱਲ ਰਿਹਾ।
ਹਾਂਜੀ।
ਵਾਹਿਗੁਰੂ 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 ਵਾਹਿਗੁਰੂ।
ਦੁਆਬੇ ਵਾਲੇ।
ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼੍ਰੀ Hazur sahib Nanded.
ਵਾਹਿਗੁਰੂ ਵਾਹਿਗੁਰੂ।
ਇਸ ਅਸਥਾਨ ਤੇ ਸੰਗਤਾਂ ਪੁੱਜੀਆਂ ਹਨ। ਇਹ ਅਸਥਾਨ ਸ਼ਹੀਦ ਬਾਬਾ ਦੀਪ ਸਿੰਘ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਇਹ ਅਸਥਾਨ Sachkhand Shri Hazur sahib ਤੋਂ 3 ਕਿਲੋਮੀਟਰ ਦੂਰੀ ਤੇ ਸਥਿਤ ਹੈ। ਇਸ ਅਸਥਾਨ ਤੇ ਸੰਗਤਾਂ ਵਾਸਤੇ ਕਮਰਿਆਂ ਦਾ ਪ੍ਰਬੰਧ ਤੇ ਗੁਰੂ ਕਾ ਲੰਗਰ 24 ਘੰਟੇ ਤੁੱਕ ਵਰਤਦਾ ਰਹਿੰਦਾ ਹੈ। ਇਸ ਅਸਥਾਨ ਦੀ ਸੇਵਾ ਸੱਚਖੰਡ ਵਾਸੀ ਸੰਤ ਬਾਬਾ ਸੀਸਾ ਸਿੰਘ ਨੇ ਕਰਵਾਈ ਹੈ ਤੇ ਹੁਣ ਕਰਵਾ ਰਹੇ ਹਨ ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ। ਮਹਾਂਪੁਰਖਾਂ ਨੇ ਸੰਗਤ ਦੇ ਭਲੇ ਲਈ ਕਾਰ ਸੇਵਾ ਦੀ ਟੋਕਰੀ ਲਗਾਈ ਹੈ ਤੇ ਸੇਵਾ ਲਗਾਈ ਹੈ ਇੱਕ ਬੋਰੀ ਸੀਮੈਂਟ ਦੀ ਤੇ ਪੱਖੇ ਦੀ। ਜਿਸ ਵੀ ਸਾਧ ਸੰਗਤ ਨੇ ਕਰਨੀ ਹੋਵੇ, ਗੁਰੂ ਘਰ ਦਾ ਪ੍ਰਸ਼ਾਦ ਤੇ ਸਰੋਪਾ ਸਾਥ ਲੈ ਕੇ ਜਾਓ ਜੀ, ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਜਾਓ ਜੀ।
100-150 ਪੌੜੀ ਚੜ੍ਹ ਕੇ ਉੱਪਰ, 200 ਪੌੜੀ ਉੱਤੇ ਚੜ੍ਹ ਕੇ ਉੱਪਰ ਆ ਗਏ। ਲਓ ਜੀ, ਇਹ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਉੱਪਰ ਜਹਾਜ਼ ਬਣਿਆ ਆ ਤੇ 200 ਪੌੜੀ ਚੜ੍ਹ ਕੇ ਉੱਪਰ ਆਉਣਾ ਪੈਂਦਾ। 10 ਕੁ ਪੌੜੀਆਂ ਹੋਰ ਆ ਹਜੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਰਿਸਕ ਲੈਣਾ ਪੈਂਦਾ, ਰਿਸਕ। ਪਹਿਲੇ ਆਪਾਂ ਹੀ ਆ ਨਾ ਆਉਣ ਵਾਲੇ।
ਵਾਹਿਗੁਰੂ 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 ਵਾਹਿਗੁਰੂ।
ਇਹ ਸੀਗਾ ਜੀ ਸਾਡੇ ਅੱਜ ਦੇ 12 ਗੁਰਦੁਆਰਿਆਂ ਦੇ ਵਿੱਚੋਂ ਲਾਸਟ ਗੁਰਦੁਆਰਾ। ਅਤੇ ਅਸੀਂ ਸਵੇਰੇ 8:30 ਵਜੇ ਤੁਰੇ ਸੀ ਅਤੇ ਟੋਟਲ ਅਸੀਂ 12 ਗੁਰਦੁਆਰੇ ਦੇਖੇ। ਹੁਣ ਅਸੀਂ ਹੈਗੇ ਹਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਇਹ ਜਿਹੜਾ Hazur sahib ਗੁਰਦੁਆਰਾ ਉਹਦੇ ਤੋਂ 3 ਕਿਲੋਮੀਟਰ ਦੂਰ ਆ। ਅਤੇ ਹੁਣ ਅਸੀਂ ਚੱਲੇ ਹਾਂ ਆਪਣੀ ਸਰਾਵਾਂ ਨੂੰ। ਬਸ ਲਾਸਟ ਗੁਰਦੁਆਰਾ ਸੀ ਅਤੇ ਜਾ ਕੇ ਰੈਸਟ ਕਰਦੇ ਹਾਂ, ਸ਼ਾਮ ਨੂੰ ਜਾਵਾਂਗੇ ਗੁਰਦੁਆਰਾ ਸਾਹਿਬ ਨੂੰ।
ਤੇ ਤੁਸੀਂ ਦੇਖ ਸਕਦੇ ਇਹਦੀ ਜਿਹੜੀ ਸਰਾਂ ਆ ਉਹਦੇ ਉੱਪਰ ਜਹਾਜ਼ ਬਣਾਇਆ ਆ, ਤੇ ਜਿੱਦਾਂ ਕਿ ਪਹਿਲਾਂ ਵੀਡੀਓ 'ਚ ਦਿਖਾਇਆ ਤੁਹਾਨੂੰ। ਤੇ ਚਲੋ ਹੁਣ ਜੀ ਫਿਰ ਆਪਾਂ ਮਿਲਦੇ ਹਾਂ ਜਾ ਕੇ ਗੁਰਦੁਆਰਾ ਲੰਗਰ ਸਾਹਿਬ ਮੂਹਰੇ, ਤੇ ਇੱਥੇ ਹੁਣ ਬਸ ਵਲੌਗ ਦੀ ਕਰਾਂਗੇ ਐਂਡਿੰਗ। ਤੇ ਇਹ ਹੈ ਜੀ ਉਹ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ।